ਤੋਂ ਲੈ ਕੇ ਜੋ ਨਾਨਕ ਸਾਡੇ ਮੁਖੀ ਸੀ ਲੱਖਾ ਲੱਖਾ ਆਪ ਬਾਬਾ ਜੀ ਨਹੀਂ ਕਹਾਂਗੇ ਆਪਾਂ ਕਹਿੰਦਾ ਲੱਖਾ ਕਹਾਂਗੇ ਕਿਉਂਕਿ ਕੁਝ ਗੱਲਾਂ ਇਦਾਂ ਦੀਆਂ ਸੁਣੀਆਂ ਗਈਆਂ ਵੀ ਆਪਣੇ ਆਪ ਨੂੰ ਸੁਣਨ ਸਰ ਵੀ ਸ਼ਰਮ ਆ ਰਹੀ ਹੈ ਗੱਲਾਂ ਸੁਣਨ ਸ਼ਰਮ ਆ ਰਹੀ ਹੈ ਉਹ ਵੀਡੀਓ ਦੇਖ ਕੇ ਆਪਣੇ ਆਪ ਨੂੰ ਸ਼ਰਮ ਆ ਰਹੀ ਹੈ ਯਾਰ ਵੀ ਆਪਾਂ ਕਿੱਥੇ ਸੇਫ ਹੋਵਾਂਗੇ ਇਨਿਕ ਘਟੀਆਂ ਗੱਲਾਂ ਸੁਣਨ ਨੂੰ ਮਿਲਣੀਆਂ ਜਿੰਨੀਆਂ ਵੀ ਕਹਿ ਦੋ ਵੀ ਧੀਆਂਾਂ ਨਾਲ ਬਲਾਤਕਾਰ ਕਰੇਗੇ ਮਾਈਆਂ ਨਾਲ ਬਲਾਤਕਾਰ ਕਰੇਗੀ ਯਾਰ ਹੋਰ ਤਾਂ ਛੱਡੋ ਛੋਟੇ ਛੋਟੇ ਬੱਚੇ ਪਚੰਗੀ 8 7 7 10 10 ਸਾਲ ਦੇ ਉਹ ਵੀ ਨਹੀਂ ਬਖਸ਼ੇਗੇ ਫਿਰ ਆਪਾਂ ਕਿੱਥੇ ਕਹਾਂਗੇ ਵੀ ਆਪਾਂ ਸੇਪ ਆ ਯਾਰ ਕਿੱਥੇ ਕਹਾਂਗੇ ਵੀ ਆਪਾਂ ਸੇਪ ਕਿੱਥੇ ਰਹਿ ਗਏ ਆਪਾਂ ਹੁਣ ਬੱਚੇ ਬੜੇ ਬਦਮਾਨ ਕਹਿਣਗੇ ਤੂੰ ਤਾਂ ਸਿਰ ਤੋਂ ਨੰਗਾ ਤੈਨੂੰ ਕੀ ਧਰਮਾਂ ਬਾਰੇ ਪਤਾ ਮੈਂ ਧਰਮ ਦੀ ਗੱਲ ਨਹੀਂ ਮੈਂ ਇਨਸਾਨੀਅਤ ਦੀ ਗੱਲ ਕਰ ਰਿਹਾ ਧਰਮ ਕਦੇ ਕੋਈ ਮਾੜਾ ਨਹੀਂ ਹੋਇਆ ਧਰਮ ਸਾਰੇ ਚੰਗੇ ਨੇ ਮੈਂ ਤਾਂ ਭਾਈ ਅੰਮਰਪਾਲ ਮੈਰੋ ਦੇ ਹੱਕ 'ਚ ਬੋਲ ਰਿਹਾ ਹਾਂ ਭਾਈ ਅੰਮਰਪਾਲ ਮੈਰੋ ਦੀ ਗੱਲ ਕਰ ਰਿਹਾ ਹਾਂ ਵੀ ਉਹ ਇਕੱਲੇ ਨਹੀਂ ਤਾਂ ਨਹੀਂ ਪੰਜਾਬ ਦਾ ਠੇਕਾ ਲੈ ਤੋ ਉਹਦੇ ਨਾਲ ਖੜੋ ਯਾਰ ਉਹਦੇ ਹੱਕ ਦੇ ਵਿੱਚ ਕੋਈ ਬੰਦਾ ਅਜੇ ਤੱਕ ਮੋਰੀਆ ਕਿ ਨਹੀਂ ਬੋਲ ਰਿਹਾ ਸਾਰੇ ਚੁੱਪ ਨੇ ਬੋਲੋ ਯਾਰ ਉਹ ਬੰਦਾ ਇਕੱਲਾ ਕੀ ਕਰ ਲੂਗਾ ਇੱਥੋਂ ਤੱਕ ਇੰਟਰਵਿਊ ਚ ਕਹਿਤਾ ਬੀ ਜੇ 100 ਨਾਟ ਵੀ ਹੋਗੇ ਨਾ ਤਾਂ ਮੈਂ ਇੱਥੇ ਮੇਰਾ ਗਾਲ ਕੱਢ ਦਿਓ ਐਨੇ ਠੋਸ ਠੋਸ ਸਪੂਤਾਂ ਦੇ ਤੌਰ ਤੇ ਗੱਲ ਕਰ ਰਿਹਾ ਹੈਗਾ ਮੈਂ ਇੱਕ ਵੀਡੀਓ ਵੇਖੀ ਕਿ ਉਹ ਨਾਨਕ ਸਰ ਬਦਨਾਮ ਕਰ ਰਿਹਾ ਯਾਰ ਜਿਹੜੇ ਸੋਡੇ ਵਰਗੇ ਮਾਗਰਮਾਛ ਬੈਠਿਆ ਨਾ ਅੰਦਰ ਠੇਕੇਦਾਰ ਬੈਠੇ ਆ ਨਾ ਤੁਸੀਂ ਬਦਨਾਮ ਕਰ ਰਹੇ ਹੋ ਲੋਕਾਂ ਦੇ ਤਾਂ ਦਿਲਾਂ ਦੇ ਵਿੱਚ ਉਹ ਹੀ ਅੱਜ ਵੀ ਦਿਲਾਂ ਦੇ ਵਿੱਚ ਵੀ ਇੰਨੀ ਕਿ ਇੱਜ਼ਤਾਂ ਵੀ ਤੁਸੀਂ ਸੋਚ ਨਹੀਂ ਸਕਦੇ ਪਰ ਤੁਸੀਂ ਹੁਣ ਸੁਣਨ ਦੇ ਵਿੱਚ ਆਏ ਆ ਵੀ 10-10 ਸਾਲ ਦੇ ਬੱਚੇ ਵੀ ਨਹੀਂ ਬਖਸ਼ੇ ਉਹਨਾਂ ਨੇ ਮੁੰਡੇ ਕੁੜੀਆਂ ਕੋਈ ਇੱਕ ਵੀ ਬੰਦਾ ਨਹੀਂ ਬਖਸ਼ਿਆ ਪਤਾ ਨਹੀਂ ਕਿੰਨੇ ਬਲਾਤਕਾਰ ਕੀਤੇ ਆ ਕਿੰਨੇ ਕੁ ਟੌਰਚਰ ਕੀਤੇ ਆ ਫਿਰ ਇਹ ਜਿਹੜੇ ਦਾੜੇ ਛੱਡਣ ਦਾ ਕੀ ਫਾਇਦਾ ਹੈਗਾ ਲੋਕਾਂ ਨੂੰ ਸਟੇਜਾਂ ਦੇ ਬਹਿ ਕੇ ਗਿਆਨ ਵੰਡਣ ਦਾ ਕੀ ਫਾਇਦਾ ਜਦੋਂ ਤੁਹਾਡਾ ਮਾਣੀ ਸਾਫ਼ ਨਹੀਂ ਹੈਗਾ ਯਾਰ ਅਸੀਂ ਕਹਿੰਨੇ ਵੀ ਸਾਡੇ ਕੇਸ ਦਾੜੀ ਹੈ ਨਹੀਂ ਪਰ ਅਸੀਂ 100 ਵਾਰੀ ਇਹ ਚੀਜ਼ਾਂ ਸੋਚਾਂਗੇ ਵੀ ਯਾਰ ਗੁਰੂ ਘਰ ਜਾਣਾਗਾ ਵੀ ਆਪਣਾ ਮਨ ਸਾਫ ਫੇਰ ਜਾਵਾਂਗੇ ਆਪਣਾ ਨਾ ਧੋ ਕੇ ਜਾਵਾਂਗੇ ਤੇ ਤੁਸੀਂ ਗੁਰੂ ਘਰਾਂ ਦੇ ਵਿੱਚ ਮੀਟ ਮੱਛੀਆਂ ਤਲਾਂ ਵਿੱਚ ਫੜਫੜ ਕੇ ਖਾ ਰਹੇ ਹੋ ਭਾਈ ਅੰਮ੍ਰਿਤਪਾਲ ਮੈਨੂੰ ਏਡੇ ਕੋ ਖਲਾਸੇ ਕਰੇ ਨੇ ਆ ਹੁਣ ਜੇ ਤੂੰ ਕਹਿ ਰਹੇਂ ਵੀ ਮੈਂ ਉੱਥੇ ਸਹੀ ਹਾਂ ਵੀ ਲੋਕ ਮੈਨੂੰ ਗਲਤ ਕਹਿੰਦੇ ਕਹੀ ਜਾਂ ਮੈਂ ਗਲਤ ਹੈਗਾ ਤੇ ਗਲਤ ਹੈਗੀਂ ਆ ਤੂੰ ਤੇ ਤੂੰ ਕੀ ਕੁਛ ਕਰ ਰਿਆ ਭਾਈ ਅੰਮਰਤਾਪਾਲ ਮਹਿਰੋ ਦੀ ਸਪੋਰਟ ਕਰੋ ਇਹ ਜੇ ਢੋਂਗੀ ਹੋਰ ਹੀ ਬਥੇਰੇ ਫਿਰਦੇ ਆ ਤੇ ਜਦੋਂ ਆਪਾਂ ਸਪੋਰਟ ਕਰਾਂਗੇ ਤਾਂ ਇਹ ਜੇ ਆਪ ਹੀ ਖੁੱਲ ਕੇ ਆਉਣਗੇ ਕਿਉਂਕਿ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਬੱਚਿਆਂ ਦੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ ਹੋਣਗੀਆਂ ਯਾਰ ਮੈਂ ਭਾਈ ਅੰਮਰਤਾਪਾਲ ਮਹਿਰੋ ਜੀ ਖੁੱਲ ਕੇ ਗੱਲਾਂ ਕਰੇ ਮੈਂ ਕਹਿਣ ਤੋਂ ਵੀ ਸ਼ਰਮ ਮਨ ਰੇ ਵੀ ਇਦਾਂ ਦੀਆਂ ਵੀਡੀਓ ਯਾਰ ਇਦਾਂ ਦੀਆਂ ਘਟੀਆਂ ਇਧਰ ਫੇਪ ਕਿੱਥੇ ਆਪਾਂ ਯਾਰ ਸ਼ਰਮ ਆਉਂਦੀ ਹੈ ਉਹ ਗੱਲਾਂ ਸੁਣ ਸੁਣ ਕੇ ਸ਼ਰਮ ਆਪ ਨੂੰ ਆਉਂਦੀ ਹੈ